ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਬਲਾਕ ਸੰਮਤੀ ਚੋਣਾਂ, ਜ਼ਿਲ੍ਹਾ ਪ੍ਰੀਸ਼ਦ ਦੀ ਨਾਮਜ਼ਦਗੀ ਪੱਤਰ ਅੱਜ ਲਾਸਟ ਦਿਨ ਸੀਗਾ। ਇੱਕ ਦੇਖਣ ਨੂੰ ਇਹ ਮਿਲਿਆ ਕਿ 1997 ਤੋਂ ਬਾਅਦ ਬਹੁਜਨ ਸਮਾਜ ਪਾਰਟੀ ਪਹਿਲੀ ਵਾਰ ਇਸ ਚੋਣਾਂ ਦੇ ਵਿੱਚ ਦਿਖਾਈ ਦਿੱਤੀ ਹੈ, ਖਾਸ ਕਰਕੇ ਬਲਾਕ ਜੈਤੋ ਦੇ ਵਿੱਚ, ਕਿਉਂਕਿ ਪਹਿਲਾਂ ਬਲਾਕ ਕੋਟਕਪੂਰਾ ਸੀ, ਤਾਂ ਹੁਣ ਜਿਹੜਾ ਕਿ ਜੈਤੋ ਬਲਾਕ ਹੋਣ ਦੇ ਨਾਤੇ ਜੈਤੋ ਬਲਾਕ ਦੀਆਂ ਬਲਾਕ ਸੰਮਤੀ ਦੀਆਂ 25 ਸੀਟਾਂ ਔਰ ਜਿਨ੍ਹਾਂ ਦੇ ਵਿੱਚੋਂ ਇੱਕ ਸੀਟ ਜਿਹੜੀ ਤੁਹਾਨੂੰ ਦੱਸ ਦਈਏ ਕਿ ਚੰਦਭਾਨ ਦੀ ਸੀਟ ਹੈ, ਜਿੱਥੇ ਬਹੁਜਨ ਸਮਾਜ ਪਾਰਟੀ ਦੇ ਇੱਕ ਇਤਿਹਾਸ ਵੀ ਰਚਿਆ ਜਾਣਾ ਹੈ, ਕਿਉਂਕਿ ਜਿਹੜੀ ਜਨਰਲ ਸੀਟ ਦੇ ਉੱਤੇ ਐਸਸੀ ਉਮੀਦਵਾਰ ਨੇ ਆਪਣੇ ਨਾਮਜ਼ਦਗੀ ਪੱਤਰ ਦਾਖਲ ਕੀਤੇ, ਕਿਉਂਕਿ ਇਹ ਕਾਸਟ ਦਾ ਨਹੀਂ ਹੁੰਦਾ, ਲੇਕਿਨ ਜਦੋਂ ਕਿ ਕਿਸੇ ਦੀ ਫਾਲੋਅਰ ਦੇ ਵਿੱਚ ਉਮੀਦਵਾਰ ਖੜਾ ਕਰਨਾ ਹੁੰਦਾ ਤਾਂ ਉੱਥੇ ਹੀ ਕਹਿੰਦੇ ਹੁੰਦੇ ਕਿ ਦੇਖਣਾ ਨਹੀਂ ਹੋਏਗਾ ਕਿ ਐਸਸੀ ਹੈ ਜਾਂ ਜਨਰਲ ਹੈ। ਲੇਕਿਨ ਆਪ ਮੇਰੇ ਨਾਲ ਉਮੀਦਵਾਰ ਦੇ ਜਿਹੜੇ ਪਤੀ ਨੇ ਉਹ ਜੁੜੇ ਨੇ, ਗੱਲਬਾਤ ਕਰਦੇ ਹਾਂ। ਪਹਿਲੀ ਗੱਲ ਤਾਂ ਅੱਜ ਜਿਹੜੇ ਤੁਸੀਂ ਪੇਪਰ ਨੋਮੀਨੇਟ ਕੀਤੇ ਆ, ਕਿਹੜੀ ਪਾਰਟੀ ਵੱਲੋਂ ਖੜੇ ਹੋ?
ਬੀਐਸਪੀ ਕੰਨੀ।
ਬੀਐਸਪੀ ਕੰਨੀ।
ਹਾਂਜੀ।
ਤੇ ਕਿਸ ਤਰ੍ਹਾਂ ਦੀ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਜਾਂ ਪਾਰਟੀ ਵੱਲੋਂ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਆਈ ਹੋਵੇ?
ਨਹੀਂ, ਫਿਰ ਕੋਈ ਮੁਸ਼ਕਲ ਨਹੀਂ ਆਈਗੀ ਤੇ ਸਾਨੂੰ ਚੋਣ ਨਿਸ਼ਾਨ ਤੇ ਪਹਿਲੀ ਵਾਰ ਚੋਣ ਲੜਨ ਦਾ ਮੌਕਾ ਮਿਲਿਆ। ਇਹਦੇ ਕਰਕੇ ਸਾਡੇ ਹੌਸਲੇ ਬੁਲੰਦ ਹੈ। ਹਾਂਜੀ।
ਪਹਿਲਾਂ 97 ਦੇ ਵਿੱਚ ਚੋਣ ਹੋਈ ਸੀ ਜਦੋਂ, ਉਦੋਂ ਬਲਾਕ ਸੰਮਤੀ ਦੇ ਕੋਈ ਤੁਹਾਡੇ ਇਸ ਬਲਾਕ ਚੋਂ ਖੜਾ ਹੋਇਆ ਸੀ?
97 ਦੇ ਵਿੱਚ ਨਹੀਂ, ਆਪਣੇ ਇੱਥੋਂ ਨਹੀਂ ਹੋਇਆ ਸੀ ਜੀ। ਉਸ ਤੋਂ ਉਹ ਸੂਰਕੁਰੀ ਤੋਂ ਹੋਏ ਸੀ ਉਦੋਂ। ਹਾਂਜੀ।
ਉਹ ਬਲਾਕ ਸੰਮਤੀ ਮੈਂਬਰ ਬਣੇ ਸੀ?
ਹਾਂਜੀ, ਬਣੀ ਸੀ।
ਠੀਕ ਹੈ, ਉਦੋਂ ਕੋਟਕਪੂਰਾ ਬਲਾਕ ਹੁੰਦਾ ਸੀ?
ਹਾਂਜੀ, ਉਦੋਂ ਕੋਟਕਪੂਰਾ।
ਤੇ ਅੱਜ ਲੱਗਦਾ ਕਿਤੇ ਨਾ ਕਿਤੇ, ਕੀ ਅਪੀਲ ਕਰਨਾ ਚਾਹੋਗੇ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਪੁਰਾਣੇ ਵਰਕਰਾਂ ਨੂੰ? ਲੱਗਦਾ ਕਿਤੇ ਨਾ ਕਿਤੇ ਅੱਜ ਹੋਏਗਾ ਕਿ ਅਸੀਂ ਵੀ, ਸਾਡੀ ਵੀ ਪਾਰਟੀ ਜਿਹੜੀ ਹੈਗੀ ਹੈ ਹਲਕੇ ਦੇ ਵਿੱਚ ਇਸ ਟਾਈਮ ਜਾਗਦੀ ਹੈਗੀ?
ਫਿਲਹਾਲ ਜਾਗਦੀ ਹੈਗੀ, ਇਸੇ ਕਰਕੇ ਆਪਾਂ ਚੋਣ ਲੜਨ ਦਾ ਫੈਸਲਾ ਕੀਤਾ ਹੈ। ਤੇ ਭੈਣ ਮਾਇਆਵਤੀ ਜੀ ਨੇ ਸਾਨੂੰ ਆਪਦੇ ਸਿੰਬਲ ਤੇ ਚੋਣ ਲੜਨ ਲਈ ਸਿਰ ਤੇ ਹੱਥ ਰੱਖਿਆ ਸਾਡੇ ਤੇ ਉਹਦੇ ਤੇ ਸਾਰੇ ਵੋਟਰ ਸਾਰੇ ਉਤਰਨ ਦੀ ਕੋਸ਼ਿਸ਼ ਕਰਨਗੇ।
ਜਿਵੇਂ ਪਾਰਟੀ ਕਾਫੀ ਸਮੇਂ ਬਾਅਦ ਜਿਹੜੀ ਇਸ ਵਾਰ ਸਿੰਬਲ ਤੇ ਚੋਣ ਲੜ ਰਹੀ ਹੈ, ਲੱਗਦਾ ਨਾ ਕਿਤੇ ਕਿਤੇ ਪਾਰਟੀ ਦੇ ਰੁੱਸੇ ਹੋਏ ਜਿਹੜੇ ਮਤਲਬ ਵਰਕਰ ਹੈਗੇ ਆ ਜਾਂ ਲੀਡਰ ਹੈਗੇ ਆ, ਉਹ ਸਪੋਰਟ ਕਰਨਗੇ ਉੱਥੇ ਚੰਦਭਾਨ ਦੇ ਵਿੱਚ ਬਲਾਕ ਸੰਮਤੀ ਦੀ?
ਹਾਂਜੀ, ਸਾਰਿਆਂ ਦੇ ਫੋਨ ਆਉਣੇ ਵੀ ਸ਼ੁਰੂ ਹੋ ਗਏ ਹੈ ਵੀ ਅਸੀਂ ਤੁਹਾਡੇ ਨਾਲ ਡਟ ਕੇ ਖੜਾਂਗੇ, ਵੀ ਮਾਇਆ ਕੰਨੀਓ ਵੀ ਤੇ ਵੋਟ ਕੰਨੀਓ ਵੀ, ਸਪੋਰਟ ਕੰਨੀਓ ਵੀ, ਸਾਰਾ ਕੁਝ ਹੀ ਤੁਹਾਡੀ ਸਹਾਇਤਾ ਕਰਾਂਗੇ ਪੂਰਾ ਜ਼ੋਰ ਲਾ ਕੇ।
ਜੀ, ਪਿੰਡ ਦੇ ਵਿੱਚ ਕਿੰਨਾ ਕੁ ਰੁਝਾਨ ਹੈਗਾ ਬੀਐਸਪੀ ਦੀ? ਕੋਈ ਟਾਈਮ ਹੁੰਦਾ ਸੀ ਕਿ ਚੰਦਭਾਨ ਦੇ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਬਾਜਾਖਾਨਾ ਤੇ ਚੰਦਭਾਨ ਤੋਂ ਨਿਕਲਦੀ ਸੀ। ਕੀ ਤੁਹਾਨੂੰ ਇਸ ਵਾਰ ਉਮੀਦ ਹੈਗੀ ਕਿ ਤੁਹਾਡੇ ਨਾਲ ਬਲਾਕ ਸੰਮਤੀ ਦੇ ਵਿੱਚ ਵੀ ਬੀਐਸਪੀ ਦੀ ਵੋਟ ਉਵੇਂ ਖੜੀ ਰਹੂ?
ਹਾਂਜੀ, ਖੜੀ ਰਹੂਗੀ ਉਵੇਂ ਜਾਂ ਉਸ ਤੋਂ ਵੱਧ ਕੱਢਾਂਗੇ ਜੀ। ਕੋਸ਼ਿਸ਼ ਤਾਂ ਕਰਾਂਗੇ ਸੀਟ ਜਿੱਤਾਂਗੇ ਤੇ ਵੋਟ ਵੱਧ ਤੋਂ ਵੱਧ ਕੱਢਾਂਗੇ ਜੀ।
ਜੀ, ਸਾਡੇ ਨਾਲ ਉਮੀਦਵਾਰ ਵੀ ਨੇ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼। ਲੱਗਿਆ ਜੀ ਜਿਵੇਂ ਤੁਸੀਂ ਤੁਹਾਡੇ ਹਸਬੰਡ ਜਿਹੜੇ ਆ ਹਾਥੀ ਹਾਥੀ ਕਰਦੇ ਜਾਂਦੇ ਸੀ ਤੇ ਅੱਜ ਹਾਥੀ ਦੇ ਨਿਸ਼ਾਨ ਤੇ ਚੋਣ ਲੜ ਰਹੇ ਹੋ?
ਬਹੁਤ ਵਧੀਆ ਲੱਗਿਆ ਜੀ। ਬਹੁਤ ਖੁਸ਼ੀ ਵੀ ਹੋਈ ਜੀ ਸਾਨੂੰ। ਬਾਕੀ ਜੋ ਭੈਣ ਭਰਾ ਸਾਡੇ ਨਾਲ ਹੈਗੇ ਆ।
ਬਸ ਇੰਨਾ ਹੀ ਕਹਿ ਸਕਦੀ
ਤੇ ਮਤਲਬ ਇਹ ਲੱਗਦਾ ਕਿਤੇ ਨਾ ਕਿਤੇ ਜਿਵੇਂ ਕਹਿੰਦੇ ਸੀ ਵੀ ਹਾਥੀ ਵਾਲੇ ਥੋੜੇ ਜਿਹੇ ਰਹਿ ਗਏ ਤੇ ਅੱਜ ਕਹਿੰਦੇ ਹਾਥੀ ਤੇ ਕੋਈ ਖੜਾ ਹੀ ਨਹੀਂ ਹੁੰਦਾ ਸੀਗਾ, ਤੁਹਾਡਾ ਕਿਵੇਂ ਮਨ ਬਣ ਗਿਆ ਵੀ ਤੁਸੀਂ ਹਾਥੀ ਦੇ ਚੋਣ ਨਿਸ਼ਾਨ ਤੇ ਨੈਕਸਟ ਲੜੋ?
ਜੀ, ਆਪਾਂ ਹੌਲੀ ਹੌਲੀ ਪੌੜੀ ਚੜ੍ਹਦੇ ਹਾਂ, ਗਾਂਹ ਹੀ ਫੇਰ ਹੀ ਵਧਾਂਗੇ। ਥੋੜੇ ਸੀ ਤਾਂ ਅੱਜ ਆਪਾਂ ਬਾਹਲੇ ਵੀ ਹੋ ਗਏ।
ਜਿਵੇਂ ਕਹਿੰਦੇ ਸੁਖਬੀਰ ਬਾਦਲ ਨੇ ਜੋਸ਼ ਭਰਿਆ ਆਪਣੇ ਵਰਕਰਾਂ ਦੇ ਵਿੱਚ, ਇਸ ਤਰ੍ਹਾਂ ਕਿਤੇ 9 ਅਕਤੂਬਰ ਦੀ ਰੈਲੀ ਦੇਖ ਕੇ ਮਾਇਆਵਤੀ ਨੇ ਜੋਸ਼ ਭਰਤਾ ਯੂਪੀ ਦੇ ਵਿੱਚ, ਉਹ ਤਾਂ ਨਹੀਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਜੇ ਮਾਇਆਵਤੀ ਨਾਲ ਕੁਝ ਕਰ ਸਕਦੀ ਤੇ ਮੈਂ ਆਪਦੇ ਬਲਾਕ ਚੰਦਭਾਨ ਚ ਨਹੀਂ ਕਰ ਸਕਦੀ ਹਾਂ?
ਹਾਂਜੀ, ਇਹ ਵੀ ਹੋ ਸਕਦਾ ਮਨ ਚ ਆਇਆ ਹੋਵੇ।
ਠੀਕ ਹੈ, ਧੰਨਵਾਦ।
ਠੀਕ।